ਮੁੱਖ ਮੰਤਰੀ ਸਾਹਿਬ, 2022 ਦੇ ਵਿੱਚ ਤੁਸੀਂ ਇੱਕ ਨੀਂਹ ਪੱਥਰ ਰੱਖਿਆ ਸੀ ਮੈਡੀਕਲ ਕਾਲਜ ਦਾ, ਤੇ ਅੱਜ ਤੁਸੀਂ ਸ਼ਾਇਦ ਭੁੱਲ ਗਏ ਜਾਂ ਤੁਹਾਡੇ ਚੇਤੇ ਚੋਂ ਭੁੱਲ ਭੁਲਾ ਗਿਆ ਜਾਂ ਤੁਹਾਨੂੰ ਪਤਾ ਨਹੀਂ ਹੋਣਾ। ਅਸੀਂ ਯਾਦ ਕਰਾਉਣ ਆਏ ਆ ਕਿ ਜਨਾਬ ਨੀਂਹ ਪੱਥਰ ਰੱਖਿਆ ਹੋਇਆ, ਇਹਨੂੰ ਮੈਡੀਕਲ ਕਾਲਜ ਜਿਹੜਾ ਤੁਸੀਂ ਲੋਕਾਂ ਨੂੰ ਕਿਹਾ ਸੀ ਉਹ ਬਣਾ ਕੇ ਦਿਓ। ਮੈਂ ਇਸ ਨੀਂਹ ਪੱਥਰ ਦੇ ਉੱਪਰ ਮਿਸਤਰੀਆਂ ਦੇ ਨਾਂ ਉਡੀਕ ਰਿਹਾ ਸੀ, ਇਸ ਨੀਂਹ ਪੱਥਰ ਦੇ ਉੱਪਰ ਦਿਹਾੜੀਆਂ ਦੇ ਨਾਂ ਉਡੀਕ ਰਿਹਾ ਸੀ, ਇਸ ਨੀਂਹ ਪੱਥਰ ਦੇ ਉੱਪਰ ਉਹਨਾਂ ਕਿਰਤੀਆਂ ਦੇ ਨਾਂ ਉਡੀਕ ਰਿਹਾ ਸੀ ਜਿਹੜੇ ਕਿਰਤੀਆਂ ਦੀ ਗੱਲ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਰਦੇ ਹੁੰਦੇ ਸੀ ਕਿ ਯਾਰ ਮੈਂ ਕਿਹੜਾ ਤਿੰਨ ਚਾਰ ਦਾ ਮਸਾਲਾ ਰਲਾਇਆ ਜਾਂ ਮੈਂ ਕਿਹੜਾ ਇੱਕ ਤਿੰਨ ਦਾ ਮਸਾਲਾ ਰਲਾਇਆ, ਉਹ ਤਾਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦਾ ਨਾਮ ਇਹਨਾਂ ਤੇ ਆਉਣਾ ਚਾਹੀਦਾ। ਇਹ ਝਾੜੂ ਵਾਲਿਆਂ ਦੀਆਂ ਅੱਖਾਂ 'ਚ ਬਹੁਤ ਰੜਕਦਾ ਹੋਣਾ। ਕਿਉਂ? ਚੰਗਾਲ ਪਿੰਡ ਦੇ ਕੋਈ ਮੇਰੇ ਵਰਗੇ ਪੰਜ ਚਾਰ ਮੋਹਤਬਰ ਹੁੰਦੇ ਆਮ ਆਦਮੀ ਪਾਰਟੀ ਵਾਲੇ, ਉਹਦੇ 'ਚੋਂ ਫਿਰ ਪੰਜ ਚਾਰ ਜਿਹੜੇ ਲੱਤੀ ਹੁੰਦੇ ਆ ਪੁੱਛਦੇ ਆ ਕਿ ਕਿਉਂ ਮੈਡੀਕਲ ਕਾਲਜ ਦੇ ਵਿੱਚ ਤੁਹਾਡੀ ਜਵਾਕ ਪੜਨ ਲੱਗਿਆ ਕਿ ਨਹੀਂ ਲੱਗਿਆ, ਕਿਉਂ ਮੈਡੀਕਲ ਕਾਲਜ ਦੇ ਵਿੱਚ ਤੁਹਾਡੇ ਕਿਸੇ ਨੂੰ ਨੌਕਰੀ ਮਿਲੀ ਕਿ ਨਹੀਂ ਨੌਕਰੀ ਮਿਲੀ। ਫਿਰ ਉਹਨਾਂ ਨੇ ਮੈਨੂੰ ਲੱਗਦਾ ਕਿਸੇ ਨੇ ਐਸਾ ਕੁਝ ਕੀਤਾ ਹੋਣਾ ਕਿ ਕਿਉਂ ਨਾ ਯਾਰ ਇਹਨੂੰ ਪੱਟ ਕੇ ਪਰੇ ਕੀਤਾ ਜਾਵੇ, ਨਾਲ ਤਾਂ ਸਾਡੀਆਂ ਅੱਖਾਂ 'ਚ ਰੜਕਦਾ, ਨਾਲੇ ਸਾਡੇ ਨੇੜਲੇ ਤੇੜਲੇ ਪਿੰਡਾਂ ਵਾਲਿਆਂ ਦੀਆਂ ਅੱਖਾਂ 'ਚ ਰੜਕਦਾ। 16 ਕਾਲਜਾਂ ਦੀ ਗੱਲ ਤੁਸੀਂ 2022 ਦੇ ਵਿੱਚ ਕੀਤੀ ਸੀ, ਪੰਜਾਬ ਦੇ ਵਿੱਚ ਇੱਕ ਵੀ ਕਾਲਜ ਦਿਖਾ ਦਿਓ ਕਿ ਹਾਲੇ ਤੱਕ ਤੁਸੀਂ ਇੱਕ ਵੀ ਕਾਲਜ ਬਣਾਇਆ ਹੋਵੇ। ਫਿਰ ਇਹ ਮੰਨਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਿਆ, ਕੁਫਰ ਤੋਲਿਆ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਧੜਾ ਧੜ ਵੋਟਾਂ ਪਾ ਕੇ ਤੁਹਾਡੇ 92 93 94 ਵਿਧਾਨ ਸਭਾ ਦੇ ਵਿੱਚ ਪਹੁੰਚਾਤੇ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਪੰਜਾਬ 'ਚ ਗੱਪ ਕ੍ਰਾਂਤੀ ਜ਼ਰੂਰ ਪਹੁੰਚ ਚੁੱਕੀ ਆ, ਪੰਜਾਬ 'ਚ ਝੂਠ ਕ੍ਰਾਂਤੀ ਜ਼ਰੂਰ ਪਹੁੰਚ ਚੁੱਕੀ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਬਾਦਲ ਦੇ ਨਾਂ ਤੇ ਕਿ ਬਾਦਲ ਗੱਪੀ ਆ, ਇਹ ਆ, ਉਹ ਆ, ਸੁਖਬੀਰ ਬਾਦਲ ਦੇ ਨਾਂ ਤੇ। ਤੇ ਫਿਰ ਜਨਾਬ ਤੁਹਾਡਾ ਜਿਹੜਾ ਆਹ ਚੀਜ਼ ਕੀਤੀ ਹੈ, ਇਹਨੂੰ ਹੁਣ ਅਸੀਂ ਕੀ ਮੰਨੀਏ? ਇਹਨੂੰ ਝੂਠ ਨਾ ਮੰਨੀਏ ਤਾਂ ਕੀ ਮੰਨੀਏ? ਜਾਂ ਫਿਰ ਤੁਹਾਨੂੰ ਇਹ ਪਰਵਾਹ ਨਹੀਂ, ਜਾਂ ਤੁਸੀਂ ਇਹ ਸੋਚਦੇ ਹੋ ਕਿ ਅਸੀਂ ਇੱਕ ਵਾਰੀ ਜਿਹੜੀ ਚੀਜ਼ ਆ ਉਹਦੇ ਤੇ ਵਾਹ ਵਾਹੀ ਖੱਟ ਲਈਏ, ਵਾਹ ਵਾਹੀ ਖੱਟਣ ਤੋਂ ਬਾਅਦ ਅਸੀਂ ਅੱਗੇ ਬਣਦੇ ਤੁਰ ਗਏ।
ਅਸੀਂ ਮਸਤੂਆਣਾ ਸਾਹਿਬ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਮੁੱਖ ਮੰਤਰੀ ਸਾਹਿਬ ਨੇ ਮੈਡੀਕਲ ਕਾਲਜ ਬਣਾਉਣ ਦੀਆਂ ਕੁਝ ਗੱਲਾਂ ਕਹੀਆਂ ਸਨ ਕਿ ਅਸੀਂ ਪੰਜਾਬ ਦੇ ਵਿੱਚ 16 ਮੈਡੀਕਲ ਬਣਾਵਾਂਗੇ, ਪਰ ਮੈਡੀਕਲ ਦਾ ਨੀਂਹ ਪੱਥਰ ਤਾਂ ਰੱਖਿਆ ਗਿਆ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜੀ ਵੱਲੋਂ Sant Atar Singh State Institute of Medical Science Mastuana Sahib Sangrur ਆਪਣੇ ਕਰ ਕਮਲਾਂ ਨਾਲ ਰੱਖਿਆ ਗਿਆ ਹੈ ਨੀਂਹ ਪੱਥਰ। ਪਰ ਮੁੱਖ ਮੰਤਰੀ ਸਾਹਿਬ ਇੱਥੇ ਸਿਰਫ ਨੀਂਹ ਪੱਥਰ ਹੀ ਦਿਖ ਰਿਹਾ, ਹੋਰ ਸਾਨੂੰ ਕੋਈ ਮੈਡੀਕਲ ਕਾਲਜ ਬਣਿਆ ਤਾਂ ਨਹੀਂ ਦਿਖਿਆ। ਜਿਵੇਂ ਕਿ 2022 ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ, ਪਰ ਹੁਣ 2025 ਚੱਲ ਰਿਹਾ, ਪਰ ਇੱਥੇ ਨਾ ਤਾਂ ਕੋਈ ਇੱਥੇ ਇੱਟਾਂ ਪਹੁੰਚੀਆਂ, ਨਾ ਕੋਈ ਕੰਧਾਂ ਬਣੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬਿਲਡਿੰਗ ਤਾਂ ਕੋਈ ਦਿਖ ਹੀ ਨਹੀਂ ਰਹੀ ਹੈ। ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਸਾਹਿਬ ਜੀ ਵੱਲੋਂ 16 ਮੈਡੀਕਲ ਬਣਾਉਣ ਦੀ ਗੱਲ ਪੰਜਾਬ ਦੇ ਵਿੱਚ ਕਹੀ ਸੀ ਕਿ ਜੋ ਬੱਚੇ ਨੇ ਉਹਨਾਂ ਨੂੰ ਕਿਤੇ ਬਾਹਰ ਨਾ ਜਾਣਾ ਪਵੇ, ਕਿ ਆਪਣੇ ਬੱਚੇ ਪੰਜਾਬ ਦੇ ਵਿੱਚ ਹੀ ਪੜ੍ਹਾਈ ਕਰ ਸਕਣ। ਪਰ ਨੀਂਹ ਪੱਥਰ ਤਾਂ ਜ਼ਰੂਰ 2022 ਦੇ ਵਿੱਚ ਰੱਖਿਆ ਗਿਆ, ਪਰ ਹੁਣ 2025 ਚੱਲ ਰਿਹਾ, ਪਰ ਮੈਡੀਕਲ ਕਾਲਜ ਤਾਂ ਕਿਤੇ ਦਿਖ ਨਹੀਂ ਰਿਹਾ।
ਇਹ 2022 ਦੀ ਗੱਲ ਹੈ ਜਦੋਂ ਮੁੱਖ ਮੰਤਰੀ ਸਾਹਿਬ ਦੇ ਵੱਲ ਬਹੁਤ ਵੱਡੇ ਬਿਆਨ ਦਿੱਤੇ ਗਏ ਸੀ। ਹੁਣ ਵੀ ਜੇਕਰ ਤੁਸੀਂ ਅਖਬਾਰਾਂ ਖੋਲ੍ਹੋਗੇ, ਹੁਣ ਵੀ ਉਹਨਾਂ ਦੇ ਉੱਪਰ ਸਰਚ ਕਰੋਗੇ ਤਾਂ ਉੱਥੇ ਸਾਫ਼ ਤੌਰ ਤੇ ਆਉਂਦਾ ਕਿ ਭਾਈ ਪੰਜਾਬ ਸਰਕਾਰ 16 ਨਵੇਂ ਮੈਡੀਕਲ ਕਾਲਜ ਪੰਜਾਬ ਦੇ ਵਿੱਚ ਬਣਾਉਣ ਜਾ ਰਹੀ ਹੈ, ਜਿਹਦੇ ਵਿੱਚੋਂ ਇਹ ਨੀਂਹ ਪੱਥਰ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਰੱਖਿਆ ਗਿਆ 5/8/2022 ਨੂੰ। ਇਹ ਨੀਂਹ ਪੱਥਰ ਮਹਿਜ਼ ਨੀਂਹ ਪੱਥਰ ਰਹਿ ਗਿਆ। ਪਿਛਲੇ ਸਮਿਆਂ ਦੇ ਵਿੱਚ ਇੱਕ ਗੱਲ ਹੋਰ ਵੀ ਆਈ ਸੀ ਕਿ ਨੀਂਹ ਪੱਥਰ ਨੂੰ ਪੱਟਣ ਦੀ ਕੋਸ਼ਿਸ਼ ਵੀ ਕੀਤੀ ਗਈ। ਕਿਉਂ? ਕਿਉਂਕਿ ਹੁਣ ਇਹ ਨੀਂਹ ਪੱਥਰ ਇਹਨਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ। ਹਰ ਕੋਈ ਲੰਘਦਾ ਟੱਪਦਾ ਜਾਂ ਨੇੜਲੇ ਪਿੰਡਾਂ ਵਾਲੇ ਦੇਖਦੇ ਤਾਂ ਹੋਣਗੇ ਕਿ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਨੀਂਹ ਪੱਥਰ ਰੱਖਿਆ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਾਲਜ ਐਸਾ ਕਿਹੜੀਆਂ ਸੋਨੇ ਦੀਆਂ ਕੰਧਾਂ ਨਾਲ ਬਣਾਉਣਾ ਸੀ ਕਿ 2022 ਤੋਂ ਲੈ ਕੇ ਹੁਣ ਸਮਾਂ 2025 ਦਾ ਆ ਗਿਆ। ਸਰਕਾਰ ਵੀ ਤੁਹਾਡੀ ਭਾਈ ਜਾਨ ਕਿਨਾਰੇ ਹੋਈ ਪਈ ਆ, ਹਾਲੇ ਤੱਕ ਤੁਹਾਡੇ ਤੋਂ ਮੈਡੀਕਲ ਕਾਲਜ ਉਸਰਿਆ ਨਹੀਂ ਜਿਹਦਾ ਤੁਸੀਂ ਨੀਂਹ ਪੱਥਰ ਆਪਣੇ ਕਰ ਕਮਲਾਂ ਦੇ ਨਾਲ ਰੱਖਤਾ। ਫਿਰ ਮੈਂ ਇਸ ਨੀਂਹ ਪੱਥਰ ਦੇ ਉੱਪਰ ਮਿਸਤਰੀਆਂ ਦੇ ਨਾਂ ਉਡੀਕ ਰਿਹਾ ਸੀ, ਇਸ ਨੀਂਹ ਪੱਥਰ ਦੇ ਉੱਪਰ ਦਿਹਾੜੀਆਂ ਦੇ ਨਾਂ ਉਡੀਕ ਰਿਹਾ ਸੀ, ਇਸ ਨੀਂਹ ਪੱਥਰ ਦੇ ਉੱਪਰ ਉਹਨਾਂ ਕਿਰਤੀਆਂ ਦੇ ਨਾਂ ਉਡੀਕ ਰਿਹਾ ਸੀ ਜਿਹੜੇ ਕਿਰਤੀਆਂ ਦੀ ਗੱਲ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਰਦੇ ਹੁੰਦੇ ਸੀ ਕਿ ਯਾਰ ਮੈਂ ਕਿਹੜਾ 3-4 ਦਾ ਮਸਾਲਾ ਰਲਾਇਆ ਜਾਂ ਮੈਂ ਕਿਹੜਾ 1-3 ਦਾ ਮਸਾਲਾ ਰਲਾਇਆ, ਉਹ ਤਾਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦਾ ਨਾਮ ਇਹਨਾਂ ਤੇ ਆਉਣਾ ਚਾਹੀਦਾ। ਪਰ ਇਹ ਨੀਂਹ ਪੱਥਰ ਰੱਖਿਆ ਗਿਆ, ਉਦੋਂ ਵਾਹ ਵਾਹੀ ਬਹੁਤ ਵੱਡੇ ਪੱਧਰ ਤੇ ਬਟੋਰੀ ਗਈ ਕਿ ਹਾਂ ਜੀ, ਜੈਸਾ ਕੰਮ ਇਹਨਾਂ ਨੇ ਕਰਨਾ ਵੈਸਾ ਕਿਸੇ ਨੇ ਨਹੀਂ ਕਰਨਾ। 16 ਪੰਜਾਬ ਦੇ ਵਿੱਚ 16 ਮੈਡੀਕਲ ਕਾਲਜਾਂ ਦਾ ਵਾਅਦਾ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ ਤੇ ਅੱਜ ਤੱਕ 2022 ਦੇ ਵਿੱਚ ਵਾਅਦਾ ਹੋਇਆ, 2022 ਦੇ ਵਿੱਚ ਖਬਰਾਂ ਲੱਗੀਆਂ, 2022 ਦੇ ਵਿੱਚ ਬਹੁਤ ਵੱਡੀ ਪ੍ਰਸ਼ੰਸਾ ਆਪਦੇ ਆਪ ਦੇ ਵਿੱਚ ਇਹਨੇ ਬਟੋਰੀ। ਮੈਨੂੰ ਲੱਗਦਾ ਜਿੰਨੇ ਪੈਸੇ ਇਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਉਸ ਵੇਲੇ ਖਰਚ ਕਰ ਦਿੱਤੇ ਹੋਣਗੇ 2022 ਦੇ ਵਿੱਚ, ਉਨੇ ਪੈਸਿਆਂ ਦੇ ਨਾਲ ਘੱਟੋ ਘੱਟ ਇੱਕ ਕਾਲਜ ਤਾਂ ਜਿਹੜਾ ਉਹ ਬਣ ਹੀ ਜਾਂਦਾ। ਚਲੋ ਅਸੀਂ ਗੱਲ ਮੰਨ ਲੈਂਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਸਮੱਸਿਆ ਜਿਹੜੀ ਆ ਹੋ ਸਕਦੀ ਆ, ਕੋਈ ਅਦਾਲਤੀ ਅੜਚਨ ਹੋ ਸਕਦੀ ਆ, ਪਰ ਮੁੱਖ ਮੰਤਰੀ ਸਾਹਿਬ ਤਾਂ ਖੁਦ ਸਟੇਜਾਂ ਤੋਂ ਇਹ ਕਹਿੰਦੇ ਨੇ ਕਿ ਅਸੀਂ ਜੋ ਕੰਮ ਕਰਦੇ ਹਾਂ ਅਦਾਲਤੀ ਅੜਚਨਾਂ ਪਹਿਲਾਂ ਪਾਸੇ ਕਰਦੇ ਹਾਂ, ਕੰਮ ਉਸ ਤੋਂ ਬਾਅਦ ਹੁੰਦੇ ਨੇ, ਸਾਡੇ ਕਾਰਜ ਉਸ ਤੋਂ ਬਾਅਦ ਹੁੰਦੇ ਨੇ। ਉਹਦਾ ਕਾਰਨ ਕਿ ਭਾਈ ਅਸੀਂ ਜੋ ਕਹਿਣੇ ਆ ਉਹ ਕਰਦੇ ਆ। ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਨੇ ਕਿ ਮੈਂ ਜੋ ਕਹਿਣਾ ਉਹ ਕਰਦਾ। ਹੁਣ ਮੁੱਖ ਮੰਤਰੀ ਸਾਹਿਬ ਤੁਹਾਡਾ ਇਹ ਨੀਂਹ ਪੱਥਰ ਤਾਂ ਹੈ, ਇਹ ਤੁਹਾਡਾ ਨੀਂਹ ਪੱਥਰ ਇੱਟਾਂ ਨੂੰ ਉਡੀਕ ਰਿਹਾ, ਇਹ ਤੁਹਾਡਾ ਨੀਂਹ ਪੱਥਰ ਮਿਸਤਰੀਆਂ ਨੂੰ ਉਡੀਕ ਰਿਹਾ, ਇਹ ਤੁਹਾਡਾ ਨੀਂਹ ਪੱਥਰ ਦਿਹਾੜੀਆਂ ਨੂੰ ਉਡੀਕ ਰਿਹਾ, ਇਹ ਤੁਹਾਡਾ ਨੀਂਹ ਪੱਥਰ ਉਡੀਕ ਰਿਹਾ ਕਿ ਕਦੋਂ ਭਾਈ ਪੂਰਾ ਜਿਹੜੇ ਕਾਲਜ ਦਾ ਤੁਸੀਂ ਵਾਅਦਾ ਕੀਤਾ ਉਹ ਕਦੋਂ ਬਣਾਉਣਾ ਆ, ਉਹ ਸਭ ਕੁਝ ਨੂੰ ਤੁਹਾਡਾ ਨੀਂਹ ਪੱਥਰ ਉਡੀਕ ਰਿਹਾ। ਸਿਰਫ ਨੀਂਹ ਪੱਥਰ ਦਾ ਨੀਂਹ ਪੱਥਰ ਹੀ ਰਹਿ ਗਿਆ। ਕੀ ਮੰਨੀਏ ਜੀ ਫਿਰ? ਤੁਸੀਂ ਕਾਲਜ ਨਹੀਂ ਬਣਾਉਣੇ ਸੀ, ਤੁਸੀਂ ਸਿਰਫ ਵਾਹ ਵਾਹੀ ਖੱਟਣੀ ਸੀ, ਜਿਹੜਾ ਤੁਸੀਂ ਕਰਦੇ ਆਏ ਹੋ ਜਦੋਂ ਤੋਂ 2022 ਤੋਂ ਬਣੇ ਹੁਣ ਤੱਕ ਜਿਹੜੀ ਵਾਹ ਵਾਹੀ ਆ ਉਹ ਕਰਦੇ ਆਏ ਹੋ, ਉਹ ਖੱਟਣੀ ਸੀ। ਫਿਰ ਜਦੋਂ ਤੁਸੀਂ ਇਸ ਦੀ ਇਸ਼ਤਿਹਾਰਬਾਜ਼ੀ ਤੇ ਬਹੁਤ ਜ਼ਿਆਦਾ ਪੈਸਾ ਲਾਤਾ ਕਿ ਇੱਥੇ ਬਣਨਾ ਆ, ਇੱਥੇ ਆਇਆ, ਇੱਥੇ ਉਹ ਆ, ਜੇ ਕਿਸੇ ਤਰ੍ਹਾਂ ਦੀ ਅੜਚਨ ਆ ਤਾਂ ਜਨਾਬ ਫਿਰ ਉਹ ਵੀ ਤਾਂ ਆ ਕੇ ਦੱਸਣੀ ਸੀ ਨਾ, ਲੋਕਾਂ ਨੂੰ ਤਾਂ ਦੱਸਣੀ ਸੀ ਨਾ। ਲੋਕਾਂ ਦੀ ਉਮੀਦਾਂ ਜਗਾਈਆਂ ਕਿ ਇੱਥੇ ਅਸੀਂ ਕਾਲਜ ਬਣਾਵਾਂਗੇ, ਇੱਥੇ ਅਸੀਂ ਆਹ ਕਰਾਂਗੇ, ਇੱਥੇ ਅਸੀਂ ਉਹ ਕਰਾਂਗੇ। ਬਣਿਆ ਕੀ ਹੈ ਜੀ? ਸਿਰਫ ਇੱਕ ਨੀਂਹ ਪੱਥਰ ਆ, ਜਿਹੜਾ ਵੀ ਪਿਛਲੇ ਦਿਨਾਂ ਦੇ ਵਿੱਚ ਸ਼ਾਇਦ ਹਟਾਉਣ ਦੀ ਗੱਲ ਕੀਤੀ ਗਈ। ਪਿਛਲੇ ਦਿਨਾਂ 'ਚ ਕੋਸ਼ਿਸ਼ਾਂ ਵੀ ਹੋਈਆਂ ਹਟਾਉਣ ਦੀਆਂ, ਉਸ ਤੋਂ ਬਾਅਦ ਫੇਰ ਖੜਾ ਕੀਤਾ ਜਦੋਂ ਉਹ ਚਰਚਾ ਚੱਲੀ ਕਿ ਯਾਰ ਉੱਥੇ ਨੀਂਹ ਪੱਥਰ ਰੱਖਿਆ ਹੋਇਆ ਸੀ, ਇੱਥੇ ਸ਼ਾਇਦ ਚੰਗਾਲ ਪਿੰਡ, ਅੱਗੇ ਚੰਗਾਲ ਪਿੰਡ ਹੀ ਆਉਂਦਾ ਬਾਈ ਜੀ, ਅੱਗੇ ਚੰਗਾਲ ਪਿੰਡ ਆਉਂਦਾ, ਕਿ ਚੰਗਾਲ ਪਿੰਡ ਦੇ ਵਿੱਚ ਕੋਲ ਜਿਹੜਾ ਨੀਂਹ ਪੱਥਰ ਸੀ ਉਹ ਪੱਟਿਆ ਗਿਆ, ਪੱਟਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ। ਹੁਣ ਮੈਂ ਇਹ ਵੀ ਤੁਹਾਨੂੰ ਦੱਸ ਦੇਵਾਂ ਕਿ ਉਹ ਵੀ ਤਾਂ ਹੀ ਕੀਤਾ ਹੋਣਾ, ਆਉਂਦੇ ਜਾਂਦਿਆਂ ਦੀਆਂ ਅੱਖਾਂ ਦੇ ਵਿੱਚ, ਲੋਕਾਂ ਦੀਆਂ ਅੱਖਾਂ 'ਚ ਤਾਂ ਰੜਕਦਾ ਹੀ ਰੜਕਦਾ, ਇਹ ਝਾੜੂ ਵਾਲਿਆਂ ਦੀਆਂ ਅੱਖਾਂ 'ਚ ਬਹੁਤ ਰੜਕਦਾ ਹੋਣਾ। ਕਿਉਂ? ਚੰਗਾਲ ਪਿੰਡ ਦੇ ਕੋਈ ਮੇਰੇ ਵਰਗੇ ਪੰਜ ਚਾਰ ਮੋਹਤਬਰ ਹੁੰਦੇ ਆਮ ਆਦਮੀ ਪਾਰਟੀ ਵਾਲੇ, ਉਹਦੇ ਚੋਂ ਫਿਰ ਪੰਜ ਚਾਰ ਜਿਹੜੇ ਲੱਤੀ ਹੁੰਦੇ ਆ ਪੁੱਛਦੇ ਆ ਕਿ ਕਿਉਂ ਮੈਡੀਕਲ ਕਾਲਜ ਦੇ ਵਿੱਚ ਤੁਹਾਡੀ ਜਵਾਕ ਪੜਨ ਲੱਗਿਆ ਕਿ ਨਹੀਂ ਲੱਗਿਆ, ਕਿਉਂ ਮੈਡੀਕਲ ਕਾਲਜ ਦੇ ਵਿੱਚ ਤੁਹਾਡੇ ਕਿਸੇ ਨੂੰ ਨੌਕਰੀ ਮਿਲੀ ਕਿ ਨਹੀਂ ਨੌਕਰੀ ਮਿਲੀ। ਫਿਰ ਉਹਨਾਂ ਨੇ ਮੈਨੂੰ ਲੱਗਦਾ ਕਿਸੇ ਨੇ ਐਸਾ ਕੁਝ ਕੀਤਾ ਹੋਣਾ ਕਿ ਕਿਉਂ ਨਾ ਯਾਰ ਇਹਨੂੰ ਪੱਟ ਕੇ ਹੀ ਪਰੇ ਕੀਤਾ ਜਾਵੇ, ਨਾਲ ਤਾਂ ਸਾਡੀਆਂ ਅੱਖਾਂ 'ਚ ਰੜਕਦਾ, ਨਾਲੇ ਸਾਡੇ ਨੇੜਲੇ ਤੇੜਲੇ ਪਿੰਡਾਂ ਵਾਲਿਆਂ ਦੀਆਂ ਅੱਖਾਂ 'ਚ ਰੜਕਦਾ, ਨਾਲੇ ਜਦੋਂ ਸਾਡੇ ਵਰਗਾ ਰਿਪੋਰਟਰ ਕਿਤੋਂ ਪਤਾ ਲੱਗਦਾ ਤੇ ਇੱਥੋਂ ਦੀ ਲੰਘਦਾ ਸਾਨੂੰ ਪਤਾ ਲੱਗਦਾ, ਸਾਡੀਆਂ ਅੱਖਾਂ 'ਚ ਰੜਕਦਾ। ਮੈਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਕੰਮ, ਦੇਖੋ ਇੱਕ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੁੰਦਾ, ਉਹਨਾਂ ਨੂੰ ਕੰਮ ਬਹੁਤ ਜ਼ਿਆਦਾ ਹੁੰਦੇ ਆ। ਅਸੀਂ ਇੱਥੇ ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਾਉਣ ਦੇ ਲਈ ਆਏ ਆ ਕਿ ਮੁੱਖ ਮੰਤਰੀ ਸਾਹਿਬ 2022 ਦੇ ਵਿੱਚ ਤੁਸੀਂ ਇੱਕ ਨੀਂਹ ਪੱਥਰ ਰੱਖਿਆ ਸੀ ਮੈਡੀਕਲ ਕਾਲਜ ਦਾ, ਤੇ ਅੱਜ ਤੁਸੀਂ ਸ਼ਾਇਦ ਭੁੱਲ ਗਏ ਜਾਂ ਤੁਹਾਡੇ ਚੇਤੇ ਚੋਂ ਭੁੱਲ ਭੁਲਾ ਗਿਆ ਜਾਂ ਤੁਹਾਨੂੰ ਪਤਾ ਨਹੀਂ ਹੋਣਾ। ਅਸੀਂ ਯਾਦ ਕਰਾਉਣ ਆਏ ਆ ਕਿ ਜਨਾਬ ਨੀਂਹ ਪੱਥਰ ਰੱਖਿਆ ਹੋਇਆ, ਇਹਨੂੰ ਮੈਡੀਕਲ ਕਾਲਜ ਜਿਹੜਾ ਤੁਸੀਂ ਲੋਕਾਂ ਨੂੰ ਕਿਹਾ ਸੀ ਉਹ ਬਣਾ ਕੇ ਦਿਓ। ਤੁਸੀਂ ਕਹਿੰਦੇ ਹੁੰਦੇ ਹੋ ਨਾ ਕਿ ਮੇਰੇ 32 ਦੰਦ ਆ, ਮੈਂ ਤਾਂ ਜੋ ਕਹਿਣਾ ਗੱਲਾਂ ਸੱਚੀਆਂ ਹੁੰਦੀਆਂ ਨੇ ਤੇ ਮੈਂ ਕਹਿਣਾ ਵੀ ਉਹ ਆ ਜੋ ਮੈਂ ਕਰ ਸਕਾਂ। ਫਿਰ ਜਨਾਬ 2022 ਦੇ ਵਿੱਚ ਤੁਸੀਂ ਕਿਹਾ, 2025 ਅੱਜ ਚੱਲੀ ਜਾਂਦਾ, ਸਰਕਾਰ ਤੁਹਾਡੀ ਜਾਨ ਕਿਨਾਰੇ ਹੋਈ ਪਈ ਆ, ਫਿਰ ਇਹ ਕਦੋਂ ਬਣੂਗਾ? ਕਦੋਂ ਮੈਡੀਕਲ ਕਾਲਜ ਬਣੂ, ਕਦੋਂ ਚਾਰ ਦੀਵਾਰੀ ਬਣੂ, ਕਦੋਂ ਬਿਲਡਿੰਗ ਬਣੂਗੀ, ਕਦੋਂ ਛੱਤਾਂ ਪੈਣਗੀਆਂ, ਕਦੋਂ ਕਾਲਜ ਚਾਲੂ ਹੋਊਗਾ, ਕਦੋਂ ਕਾਲਜ ਦੇ ਵਿੱਚ ਚਾਲੂ ਹੋਣ ਤੋਂ ਬਾਅਦ ਕਦੋਂ ਆ ਕੇ ਤੁਸੀਂ ਰੀਬਨ ਕੱਟੋਗੇ? ਜਾਂ ਫਿਰ ਹਾਲੇ ਤੱਕ ਤੁਸੀਂ ਸਿਰਫ ਇਹੀ ਕੀਤਾ ਕਿ ਜਿਹੜੀ ਪਿਛਲੀ ਸਰਕਾਰ ਦਾ ਕੁਛ ਨਾ ਕੁਛ ਜਾਂ ਉਦੋਂ ਪਿਛਲੀ ਸਰਕਾਰ ਦਾ ਕੁਛ ਨਾ ਕੁਛ ਬਣਨਾ ਸ਼ੁਰੂ ਹੋਇਆ, ਤੁਹਾਡੀ ਸਰਕਾਰ ਵੇਲੇ ਉਹ ਪੂਰਾ ਹੋਇਆ, ਉਸ ਤੋਂ ਬਾਅਦ ਤੁਸੀਂ ਜਿਹੜਾ ਉਹਦਾ ਰੀਬਨ ਕੱਟਿਆ, ਰੀਬਨ ਕੱਟ ਕੇ ਆਪਦੇ ਨਾਂ ਤੇ ਵਾਹ ਵਹਾਈ ਜਿਹੜੀ ਆ ਉਹ ਆਪਦੇ ਨਾਂ ਦੇ ਉੱਪਰ ਕਰ ਲਈ ਕਿ ਹਾਂ ਹਾਂ ਜੀ ਆਹ ਵੀ ਅਸੀਂ ਕੀਤਾ, ਆਹ ਵੀ ਅਸੀਂ ਕੀਤਾ। ਅਸੀਂ ਕਹਿੰਦੇ ਆ ਪੰਜਾਬ ਦੇ ਵਿੱਚ ਕਾਲਜ ਬਣਨੇ ਚਾਹੀਦੇ ਆ, ਅਸੀਂ ਕਹਿੰਦੇ ਆ ਪੰਜਾਬ ਦੀ ਪੜ੍ਹਾਈ ਦਾ ਪੱਧਰ ਉੱਚਾ ਹੋਣਾ ਚਾਹੀਦਾ, ਪਰ ਜਨਾਬ ਉਹ ਕਾਲਜ ਜਿਹੜੇ ਨੇ ਸਿਰਫ ਇਸ਼ਤਿਹਾਰਾਂ 'ਚ ਨਹੀਂ ਬਣਨੇ ਚਾਹੀਦੇ, ਉਹ ਕਾਲਜ ਜਿਹੜੇ ਨੇ ਸਿਰਫ ਤੁਹਾਡੇ ਬੋਲਾਂ 'ਚ ਨਹੀਂ ਬਣਨੇ ਚਾਹੀਦੇ, ਉਹ ਕਾਲਜ ਜਿਹੜੇ ਨੇ ਸਿਰਫ ਤੁਹਾਡੇ ਪੋਸਟਰਾਂ 'ਤੇ ਨਹੀਂ ਬਣਨੇ ਚਾਹੀਦੇ, ਉਹ ਕਾਲਜ ਅਸਲ ਦੇ ਵਿੱਚ ਬਣਨੇ ਚਾਹੀਦੇ ਆ। 16 ਕਾਲਜਾਂ ਦੀ ਗੱਲ ਤੁਸੀਂ 2022 ਦੇ ਵਿੱਚ ਕੀਤੀ ਸੀ, ਪੰਜਾਬ ਦੇ ਵਿੱਚ ਇੱਕ ਵੀ ਕਾਲਜ ਦਿਖਾ ਦਿਓ ਕਿ ਹਾਲੇ ਤੱਕ ਤੁਸੀਂ ਇੱਕ ਵੀ ਕਾਲਜ ਬਣਾਇਆ ਹੋਵੇ। ਫਿਰ ਇਹ ਮੰਨਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਿਆ, ਕੁਫਰ ਤੋਲਿਆ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਧੜਾ ਧੜ ਵੋਟਾਂ ਪਾ ਕੇ ਤੁਹਾਡੇ 92 93 94 ਵਿਧਾਨ ਸਭਾ ਦੇ ਵਿੱਚ ਪਹੁੰਚਾਤੇ। ਹੁਣ ਅੱਗੇ ਦੀ ਅੱਗੇ ਤੁਸੀਂ ਹੋਰ ਵਾਅਦੇ ਕਰਦੇ ਫਿਰਦੇ ਹੋ। ਜਦੋਂ ਤੁਹਾਡੇ ਤੋਂ ਗਰੰਟੀਆਂ ਦਾ ਪੁੱਛਿਆ ਜਾਂਦਾ ਕਿ ਆਹ ਗਰੰਟੀ, ਆਹ ਗਰੰਟੀ, ਲੋਕ ਕਹਿੰਦੇ ਜੀ ਆਹ ਤਾਂ ਅਸੀਂ ਗਰੰਟੀ ਦਿੱਤੀ ਨਹੀਂ ਸੀ, ਇਹ ਵੀ ਪੂਰੀ ਕਰਤੀ। ਤੇ ਜਨਾਬ ਆਹ ਤੁਸੀਂ ਕਿਹਾ ਸੀ ਇਹ ਕਦੋਂ ਮੈਡੀਕਲ ਕਾਲਜ ਕਦੋਂ ਪੂਰਾ ਕਰੋਗੇ? ਉਡੀਕ ਰਿਹਾ। ਜਦੋਂ ਮੈਡੀਕਲ ਕਾਲਜ ਦੀ ਅਨਾਉਂਸਮੈਂਟ ਤੁਹਾਡੇ ਵੱਲੋਂ ਹੋਈ ਹੋਵੇ ਨਾ, ਉਦੋਂ ਨੇੜਲੇ ਤੇੜਲੇ ਲੋਕਾਂ ਦੇ ਵਿੱਚ ਵੀ ਇੱਕ ਕਿਰਨ ਜਾਗ ਪਈ ਸੀ ਕਿ ਨਹੀਂ ਯਾਰ, ਕਿਉਂਕਿ ਇਹ ਹੁੰਦਾ ਨਾ ਅਕਸਰ ਜਿਹੜੇ ਸ਼ਹਿਰ ਦੇ ਨੇੜੇ ਲੱਗਦੇ ਪਿੰਡ ਹੁੰਦੇ ਨੇ ਪਰ ਪਿੱਛੇ ਹੁੰਦੇ ਨੇ ਕਿ ਉਹਨਾਂ ਨੂੰ ਕੋਈ ਬਹੁਤੀ ਜ਼ਿਆਦਾ ਸਹੂਲਤ ਨਹੀਂ, ਵੀ ਯਾਰ ਨੇੜੇ ਤਾਂ ਇਹਨਾਂ ਦੇ ਸ਼ਹਿਰ ਆ। ਆਸ ਅਗਲੇ ਨੂੰ ਜਗਦੀ ਹੈ ਕਿ ਯਾਰ ਸਾਡੇ ਇੱਥੇ ਮੈਡੀਕਲ ਕਾਲਜ ਬਣੂ, ਸਾਡੇ ਜਵਾਕਾਂ ਨੂੰ ਪੜ੍ਹਨ ਦੇ ਲਈ ਸੁਖਾਲਾ ਹੋਊਗਾ, ਸਾਡੇ ਪਿੰਡਾਂ ਦੇ ਵਿੱਚ ਰੁਜ਼ਗਾਰ ਆਊਗਾ। ਤਾਂ ਉਹ ਲੋਕਾਂ ਦੇ ਪਣਪੇ ਹੋਏ ਸੁਪਨੇ ਉਹਨਾਂ ਤੇ ਸਿੱਧਮ ਸਿੱਧਾ ਤੁਸੀਂ ਜਿਹੜਾ ਹੈਗਾ ਮਾਰ ਦਿੱਤੇ ਨੇ, ਤੀਰ ਉਹਨਾਂ ਤੇ ਤੁਸੀਂ ਚਲਾਤਾ ਆ, ਜਿਹੜੇ ਲੋਕਾਂ ਦੇ ਸੁਪਨੇ ਤੁਸੀਂ ਆਪ ਜਗਾਏ ਸੀ। ਕਿੱਥੇ ਆ ਜੀ ਮੈਡੀਕਲ ਕਾਲਜ? ਉਹ ਲੋਕ ਵੀ ਪੁੱਛਦੇ ਨੇ। ਹੁਣ ਜਦੋਂ ਚੰਗਾਲ ਇਹਨਾਂ ਪਿੰਡਾਂ ਦੇ ਵਿੱਚ ਆਉਂਗੇ ਨਾ, ਨੇੜਲੇ ਤੇੜਲੇ ਪਿੰਡਾਂ 'ਚ, ਤਾਂ ਇਹਨਾਂ ਪਿੰਡਾਂ ਦਾ ਇੱਕ ਸਵਾਲ ਜ਼ਰੂਰ ਹੋਊਗਾ ਕਿ ਜਿਹੜਾ ਮੈਡੀਕਲ ਕਾਲਜ ਸਾਡੇ ਤੁਸੀਂ ਇੱਥੇ ਨੀਂਹ ਪੱਥਰ ਰੱਖ ਕੇ ਗਏ ਸੀ, ਉਹ ਸਿਰਫ, ਹਾਂ ਹਾਂ, ਆਜੋ ਬਾਪੂ ਜੀ, ਉਹ ਨੀਂਹ ਪੱਥਰ ਸਿਰਫ ਨੀਂਹ ਪੱਥਰ ਹੀ ਜਿਹੜਾ ਹੈਗਾ ਉਹ ਕਿਉਂ ਰਹਿ ਗਿਆ? ਇਹ ਵੀ ਲੋਕਾਂ ਦਾ ਜਿਹੜਾ ਇਹ ਸਵਾਲ ਹੋਣਾ ਆ ਜੀ।
ਬਾਈ ਜੀ, ਜਿਵੇਂ ਕਿ ਸਿੱਖਿਆ ਕ੍ਰਾਂਤੀ ਦੀ ਮੁੱਖ ਮੰਤਰੀ ਸਾਹਿਬ ਗੱਲਾਂ ਕਰਦੇ ਸੀ, ਕਿਉਂਕਿ ਸਕੂਲਾਂ ਦੇ ਵਿੱਚ ਵੀ ਨੀਂਹ ਪੱਥਰ ਰੱਖੇ ਗਏ, ਰੰਗ ਰੋਗਨ ਕੀਤਾ ਗਿਆ, ਪਰ ਇਹ ਤਾਂ ਮੈਡੀਕਲ ਕਾਲਜ, ਕੀ ਲੱਗਦਾ ਕਿ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਪਹੁੰਚ ਚੁੱਕੀ ਹੈ ਇਕੱਲੇ ਨੀਂਹ ਪੱਥਰਾਂ ਨਾਲ ਜਾਂ ਕੋਈ ਬਿਲਡਿੰਗ ਵੀ ਬਣੂਗੀ?
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਪੰਜਾਬ 'ਚ ਗੱਪ ਕ੍ਰਾਂਤੀ ਜ਼ਰੂਰ ਪਹੁੰਚ ਚੁੱਕੀ ਆ, ਪੰਜਾਬ 'ਚ ਝੂਠ ਕ੍ਰਾਂਤੀ ਜ਼ਰੂਰ ਪਹੁੰਚ ਚੁੱਕੀ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਬਾਦਲ ਦੇ ਨਾਂ ਤੇ ਕਿ ਬਾਦਲ ਗੱਪੀ ਆ, ਇਹ ਆ, ਵੋ ਆ, ਸੁਖਬੀਰ ਬਾਦਲ ਦੇ ਨਾਂ ਤੇ ਸਭ ਤੋਂ ਵੱਡਾ ਝੂਠ ਆ। ਤੇ ਫਿਰ ਜਨਾਬ ਤੁਹਾਡਾ ਜਿਹੜਾ ਆਹ ਚੀਜ਼ ਕੀਤੀ ਹੈ, ਇਹਨੂੰ ਹੁਣ ਅਸੀਂ ਕੀ ਮੰਨੀਏ? ਇਹਨੂੰ ਝੂਠ ਨਾ ਮੰਨੀਏ ਤਾਂ ਕੀ ਮੰਨੀਏ? ਫਿਰ ਪੰਜਾਬ ਦੇ ਲੋਕਾਂ ਦੇ ਨਾਲ ਝੂਠ ਬੋਲਿਆ, ਪੰਜਾਬ ਦੇ ਲੋਕਾਂ ਨੂੰ ਗੱਪ ਮਾਰਿਆ, ਜਾਂ ਫਿਰ ਤੁਹਾਨੂੰ ਇਹ ਪਰਵਾਹ ਨਹੀਂ, ਜਾਂ ਤੁਸੀਂ ਇਹ ਸੋਚਦੇ ਹੋ ਕਿ ਅਸੀਂ ਇੱਕ ਵਾਰੀ ਜਿਹੜੀ ਚੀਜ਼ ਆ ਉਹਦੇ ਤੇ ਵਾਹ ਵਾਹੀ ਖੱਟ ਲਈਏ, ਵਾਹ ਵਾਹੀ ਖੱਟਣ ਤੋਂ ਬਾਅਦ ਅਸੀਂ ਅੱਗੇ ਬਣਦੇ ਤੁਰ ਗਏ, ਲੋਕ ਸਾਡੀ ਵਾਹ ਵਾਹੀ ਕਰਦੇ ਰਹਿਣ, ਫਿਰ ਉਹਦੇ ਨਾਂ ਤੇ 2 ਤੋਂ 3 ਸਾਲ, 4 ਸਾਲ, 5 ਸਾਲ ਅਸੀਂ ਇੰਨਾ ਕੁ ਸਮਾਂ ਜਿਹੜਾ ਉਹ ਲੰਘਾਉਂਦੇ ਰਹੀਏ। ਅਸਲ ਦੇ ਵਿੱਚ ਹੋਣਾ ਕੀ ਚਾਹੀਦਾ ਸੀ? 2022 ਦੇ ਵਿੱਚ ਤੁਸੀਂ ਨੀਂਹ ਪੱਥਰ ਰੱਖਿਆ, 2022 ਦੇ ਵਿੱਚ ਇੱਥੇ ਕੰਮ ਸ਼ੁਰੂ ਹੋਣਾ ਚਾਹੀਦਾ ਸੀ, ਅੱਜ ਤੱਕ ਕਾਲਜ ਬਣ ਕੇ ਤਿਆਰ ਹੁੰਦਾ, ਚਲੋ ਪੂਰਾ ਨਾ ਬਣ ਕੇ ਤਿਆਰ ਹੁੰਦਾ, ਅਧੂਰਾ ਬਣ ਕੇ ਤਿਆਰ ਹੁੰਦਾ, ਤੇ ਅੱਜ ਤੱਕ ਅਸਲ ਦੇ ਵਿੱਚ ਚੱਲਣਾ ਚਾਹੀਦਾ ਸੀ। ਹੋਣਾ ਅਸਲ ਜਿਹੜੀ ਅਸਲੀਅਤ ਆ, ਅਸਲੀਅਤ ਇਹ ਹੋਣੀ ਚਾਹੀਦੀ ਸੀ, ਪਰ ਹੋਇਆ ਕੀ? ਹੋਇਆ ਤੁਹਾਡੇ ਸਭ ਦੇ ਸਾਹਮਣੇ ਆ। ਉਡੀਕ ਰਿਹਾ ਨੀਂਹ ਪੱਥਰ, ਜਵਾਕਾਂ ਨੂੰ ਉਡੀਕ ਰਿਹਾ, ਮਾਸਟਰਾਂ ਨੂੰ ਉਡੀਕ ਰਿਹਾ, ਨੀਂਹ ਪੱਥਰ ਉਡੀਕ ਰਿਹਾ। ਹਾਲੇ ਤੱਕ ਕੁਝ ਇੱਥੇ ਬਣਿਆ ਨਹੀਂ। ਇੱਥੇ ਆ ਜਦੋਂ ਆ ਕੇ ਤੁਸੀਂ ਇਹ ਦੇਖੋ ਬਣਿਆ ਕੀ ਆ, ਸਾਨੂੰ ਲੱਭਦੇ ਹੋਏ ਅਸੀਂ ਪਰਲੇ ਪਾਸੇ ਚੱਲ ਗਏ। ਸਾਨੂੰ ਵੀ ਨਾ ਮੈਂ ਕਿਹਾ ਕਿਤੇ ਬੋਰਡ ਬੂਡ ਲੱਗਿਆ ਹੋਣਾ ਮੁੱਖ ਮੰਤਰੀ ਸਾਹਿਬ ਦਾ ਕਿ ਮੁੱਖ ਮੰਤਰੀ ਸਾਹਿਬ ਦਾ ਰੱਖਿਆ ਹੋਇਆ ਨੀਂਹ ਪੱਥਰ ਬਣਨਾ ਕਾਲਜ ਅੱਗੇ ਵਾਲੀ ਸੜਕ ਤੇ ਬਣ ਰਿਹਾ, ਪਰ ਨਹੀਂ ਜੀ, ਮਿਲਿਆ ਕੀ ਆ? ਮਿਲਿਆ ਆਹ ਖਾਲੀ ਦਾ ਨੀਂਹ ਪੱਥਰ। ਬਾਕੀ ਬਾਈ ਜੀ ਇਸ ਪਿੰਡ ਤੋਂ ਨਹੀਂ, ਬਾਈ ਜੀ ਤੁਸੀਂ ਨੇੜਲੇ ਪਿੰਡ ਤੋਂ?
ਹਾਂਜੀ ਹਾਂਜੀ।
ਤੇ ਆਸ ਤਾਂ ਤੁਹਾਡੀ ਵੀ ਜਾਗੀ ਹੋਣੀ ਆ ਜਦੋਂ ਮੁੱਖ ਮੰਤਰੀ ਸਾਹਿਬ ਨੇ ਆ ਕੇ ਨੀਂਹ ਪੱਥਰ ਰੱਖਿਆ ਹੋਣਾ, ਤੁਸੀਂ ਕਹਿੰਦੇ ਹੋਵੋਗੇ ਕਿ ਵਾਹ ਯਾਰ ਬਣ ਗਈ ਗੱਲ ਸਾਡੇ ਪਿੰਡਾਂ ਦੀ।
ਚਾਅ ਤਾਂ ਚਾਅ ਚੜ੍ਹ ਗਿਆ ਸੀਗਾ ਜੀ ਸਾਨੂੰ, ਚਾਅ ਚੜ੍ਹ ਗਿਆ ਸੀਗਾ ਜੀ।
ਹੈਂ, ਚਾਅ ਚੜ੍ਹ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬਾਈ ਜੀ ਉਹ ਇੱਕ ਗੱਲ ਮੈਨੂੰ ਦੱਸਿਓ ਵੀ ਤੁਹਾਡੇ ਕੀ ਗੱਲ ਵੀ ਨੇੜੇ ਤੇੜੇ ਕੋਈ ਭੱਠਾ ਨਹੀਂ ਹੈਗਾ, ਬਰੇਤੀ ਵਾਲਾ ਨਹੀਂ ਹੈਗਾ, ਇੱਟਾਂ ਵਾਲੇ ਨਹੀਂ ਹੈਗੇ, ਸੀਮੈਂਟ ਵਾਲਾ ਨਹੀਂ ਹੈਗਾ, ਤੁਹਾਡੇ ਸਰੀਏ ਵਾਲੇ ਨਹੀਂ ਹੈਗੇ, ਕੀ ਗੱਲ ਹਾਲੇ ਤੱਕ ਨਾ ਇੱਥੇ ਸਰੀਆ ਪਹੁੰਚਿਆ, ਨਾ ਇੱਟਾਂ ਪਹੁੰਚੀਆਂ, ਨਾ ਸੀਮੈਂਟ ਪਹੁੰਚਿਆ, ਕੁਝ ਵੀ ਨਹੀਂ ਪਹੁੰਚਿਆ?
ਇੱਥੇ ਪਹਿਲਾਂ ਸਰੀਆ ਸੁਰੀਆ ਤਾਂ ਲਿਆ ਸੀਗਾ ਜੀ, ਕੰਮ ਚੱਲ ਰਿਹਾ ਮਾੜਾ ਵੀ ਸਲੋਅ ਚੱਲ ਰਿਹਾ ਜੀ।
ਹਾਂ ਹਾਂ,
ਵੀ ਜਿਹੜਾ ਹਸਪਤਾਲ ਦਾ ਇਹ ਸਲੋ ਚੱਲ ਰਿਹਾ, ਇਹਨੂੰ ਸਾਲ ਡੇਢ ਸਾਲ ਹੋ ਗਿਆ ਜੀ ਕੰਮ ਚੱਲਦੇ ਇਹਨੂੰ।
ਪਰ ਤੁਹਾਨੂੰ ਲੱਗਦਾ ਨਹੀਂ ਕਿ 2022 ਦਾ ਸਮਾਂ ਸੀ, ਅੱਜ 2025 ਹੋ ਗਿਆ, ਇੰਨਾ ਵੀ ਸਲੋ ਕੀ ਬਾਈ? ਜੇ ਕੋਈ ਚੰਗੀ ਕੋਠੀ ਪਾਉਣ ਬੰਦਾ ਲੱਗੇ ਮਤਲਬ ਸਾਲ ਡੇਢ ਸਾਲ ਚ ਉਹ ਵੀ ਖੜੀ ਕਰਨਾ, ਪਰ ਇਸ ਤਾਂ ਚਾਰ ਦੀਵਾਰੀ ਨਹੀਂ ਪੂਰੀ ਹੋਈ ਹਾਲੇ ਤੱਕ।
ਹਾਂਜੀ। ਦੇਖੋ ਜੀ, ਸਰਕਾਰ ਲਵੇ ਸਮਝ ਨਹੀਂ ਆ ਰਹੀ ਵੀ ਕੀ ਚੱਕਰ ਹੈ ਜੀ।
ਘਾਟ ਕੀ ਆ?
ਹਾਂਜੀ ਹਾਂਜੀ ਹਾਂਜੀ।
ਜੇ ਚਾਹਵੇ ਤਾਂ ਸਭ ਕੁਝ ਹੋ ਸਕਦਾ।
ਹੋ ਸਕਦਾ ਸਾਲ 'ਚ ਵੀ ਕਰ ਸਕਦੀ ਹੈ ਜੀ ਤਿਆਰ।
ਹਾਂ
ਵੀ ਅੱਗੇ ਦੇਖੋ, ਇਹਨੂੰ ਸਰਕਾਰਾਂ ਦਾ ਕੁਝ ਨਹੀਂ ਪਤਾ ਲੱਗਦਾ ਵੀ CM ਸਾਹਿਬ ਦਾ ਜੀ।
ਹਾਂ
ਜਿਵੇਂ ਹੁਣ ਇੱਧਰ ਮੈਡੀਕਲ ਆਪਣਾ ਉੱਧਰ ਦਾ ਹਸਪਤਾਲ ਬਣ ਰਿਹਾ, ਇੱਧਰ ਮਤਲਬ ਕਾਲਜ ਬਣਨਾ ਸੀ।
ਹਾਂ, ਕਾਲਜ, ਮੈਡੀਕਲ ਕਾਲਜ ਦਾ ਨੀਂਹ ਪੱਥਰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਪਿੱਛੇ ਜੇ ਪੱਟ ਪੁੱਟ ਵੀ ਦਿੱਤਾ ਸੀ ਕਹਿੰਦੇ, ਬਾਅਦ ਦੇ ਵਿੱਚ ਫੇਰ ਲਾਇਆ ਇਹ?
ਹਾਂਜੀ ਹਾਂਜੀ।
ਪਿੱਛੇ ਪੱਟਤਾ ਸੀ ਨਾ ਇਹਨੂੰ।
ਤੇ ਨਾ ਉਰੋਂ ਮਿੱਟੀ ਚੱਕੀ ਸੀ ਜੀ, ਪੱਟਿਆ ਤਾਂ ਨਹੀਂ ਹੈਗਾ ਜੀ।
ਅੱਛਾ
ਉਹਨਾਂ ਨੂੰ ਐ ਸੀ ਵੀ ਕੋਈ ਸ਼ੱਕ ਪੈ ਗਈ ਵੀ ਕਿਤੇ ਪੱਟ ਰਹੇ ਨੇ।
ਅੱਛਾ, ਮਿੱਟੀ ਪਾਸੇ ਆਸੇ ਚੱਕੀ ਸੀ।
ਹਾਂ ਹਾਂ, ਆਲੇ ਦੁਆਲੋਂ।
ਅੱਛਾ, ਇੱਕ ਦੱਸਿਓ, ਜਿਹੜੀ ਜ਼ਮੀਨ ਆ ਇਹ ਗੁਰਦੁਆਰਾ ਸਾਹਿਬ ਦੀ ਆ?
ਹਾਂਜੀ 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 ਹਾਂਜੀ।
ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ। ਓਕੇ ਓਕੇ। ਅੱਛਾ, ਇਹ ਹੁਣ ਇੱਥੇ ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਸਾਨੂੰ ਕਿ ਇੱਥੇ ਥੋੜੀ ਮੋਟੀ ਚਾਰ ਦੀਵਾਰੀ ਦਿਸ ਰਹੀ ਹੈ, ਪਰ ਕੋਈ ਕੰਮ ਕੁਮ ਕਰਦਾ ਨਹੀਂ ਦਿਖ ਰਿਹਾ। ਕੰਮ ਚੱਲਿਆ ਕਦੋਂ ਤੋਂ ਇਹਦਾ?
ਇਹ ਕੰਮ ਚੱਲਦਾ ਪਿਆ ਸੀ ਜੀ, ਹੁਣ ਪਤਾ ਨਹੀਂ ਲੱਗ ਰਿਹਾ ਵੀ ਜਾਂ ਤਾਂ ਕੋਈ ਅਫਸਰਾਂ ਨੂੰ ਪਤਾ ਹੋ ਸਕਦਾ ਜੀ ਵੀ ਸਲੋਅ ਜਾਂ ਕਿਉਂ ਚੱਲ ਰਿਹਾ, ਇਹ ਸਮਝ ਨਹੀਂ ਆ ਰਹੀ ਜੀ।
ਹਾਂ ਹਾਂ, ਉਹ ਚੱਲਿਆ।
ਹਾਂ, ਕੰਮ ਦੇਖੋ ਉਹਦੇ ਚਾਰ ਦੀਵਾਰੀ ਵੱਜ ਰਹੀ ਹੈ ਜੀ।
ਹਾਂ, ਤੇ ਚੱਲਿਆ ਕਦੋਂ ਕੁ ਦਾ ਇਹ ਕੰਮ, ਮਤਲਬ ਕਦੋਂ ਕੁ ਚੱਲਿਆ ਸੀ ਇਹ?
ਵੀ ਇਹਨੂੰ ਸਾਲ ਡੇਢ ਸਾਲ ਹੋ ਗਏ ਚੱਲਦੇ ਨੂੰ ਜੀ।
ਸਾਲ ਡੇਢ ਸਾਲ। ਸੋ ਮਤਲਬ 2024 ਦੇ ਵਿੱਚ ਇਹ ਕੰਮ ਚੱਲਿਆ, ਉਦੋਂ ਪਹਿਲਾਂ ਨਹੀਂ ਚੱਲਿਆ।
ਹਾਂਜੀ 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 ਹਾਂਜੀ। ਵੀ
ਮਤਲਬ ਨੇੜਲੇ ਤੇੜਲੇ ਪਿੰਡਾਂ 'ਚ ਤਾਂ ਆਸ ਦੀ ਕਿਰਨ ਵੱਜੀ ਹੋਣੀ ਆ ਕਿ।
ਨਹੀਂ, ਆਸ ਤਾਂ ਹੁਣ ਸਾਡੇ ਦੇਖੋ ਜੀ ਲਿੱਦੜਾ ਹੋਇਆ, ਹੁਣ CM ਸਾਹਿਬ ਦਾ ਦੇਖੋ ਹਲਕਾ ਪੈਂਦਾ ਹੈ ਕਾਂਝਲਾ।
ਹਾਂ, ਹੂੰ, ਧੂਰੀ।
ਹਾਂ, ਵੀ ਧੂਰੀ ਦੇ ਨਾਲ ਇੱਧਰ ਸਾਡਾ ਪਿੰਡ ਚੰਗਾਲ ਹੈ ਜੀ।
ਹਾਂ,
ਸਾਡੇ ਤਾਂ ਲੋਕਾਂ ਨੂੰ ਉਰੇ 4 ਕਰੋੜ ਦਾ ਕਿੱਲਾ ਹੋ ਗਿਆ ਸੀ ਜਿੱਦਣ ਇਹਦਾ ਉਹ ਨੀਂਹ ਪੱਥਰ ਧਰਿਆ ਸੀਗਾ ਜੀ।
ਅੱਛਾ
ਆਹ ਆ ਪਲਾਟ ਭੁੱਚੋ ਦੇ ਬੰਦਿਆਂ ਦੇ ਲਏ ਹੋਏ ਨੇ ਜੀ ਆਹ ਸਾਰੇ।
ਅੱਛਾ, ਜਦੋਂ ਇਹ ਨੀਂਹ ਪੱਥਰ ਧਰਿਆ ਸੀ।
ਹਾਂਜੀ ਹਾਂਜੀ। 70 ਜਦੋਂ ਨੀਂਹ ਪੱਥਰ ਧਰਿਆ ਜੀ ਇੱਥੇ 70 ਲੱਖ ਨੂੰ ਵਿੱਘਾ ਆਹ ਵਿਕੇ ਹੋਏ ਨੇ ਜੀ, 70 ਨੂੰ ਕੋਈ 80 ਲੱਖ ਨੂੰ।
ਹਾਂ, ਅੱਛਾ,
ਹਾਂਜੀ, ਐਂ ਵੀ ਕਹਿੰਦੇ ਭੁੱਚੋ ਦੀ ਪਾਰਟੀ ਹੈ ਜੀ।
ਤੇ ਮਗਰੋਂ ਤਾਂ ਫਿਰ ਮੱਥੇ ਤੇ ਹੱਥ ਮਾਰਦੇ ਹੋਣੇ ਵੀ ਆਹ ਕੀ ਕਰ ਲਿਆ ਹੈ, ਵੀ ਯਾਰ ਆਹ ਕੀ ਹੋ ਗਿਆ, ਉਹ ਗੱਲ ਤਾਂ ਬਣੀ ਨਹੀਂ ਹੈ।
ਹਾਂਜੀ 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 ਹਾਂਜੀ।
ਪਰ ਤੁਸੀਂ ਤਾਂ ਇਹੀ ਚਾਹੁੰਦੇ ਹੋ ਕਿ ਯਾਰ ਜਿਹੜਾ ਚੀਜ਼ ਮੁੱਖ ਮੰਤਰੀ ਸਾਹਿਬ ਨੇ ਕਹੀ ਆ ਉਹ ਬਣੇ ਜ਼ਰੂਰ।
ਨਹੀਂ ਦੇਖੋ ਜੀ, ਸਾਨੂੰ ਸਹੂਲਤ ਹੋ ਜੂ ਬਹੁਤ ਵਧੀਆ, ਇੱਥੇ ਬੱਚਿਆਂ ਨੂੰ ਦੂਰ ਜਾਣਾ ਹੈ ਨਾ, ਐਡਮਿਸ਼ਨਾਂ ਮਿਲਦੀਆਂ ਨੇ, ਵੀ ਵਧੀਆ ਸਾਨੂੰ ਸਹੂਲਤ ਹੋ ਸਕਦੀ ਹੈ ਜੇ ਉਹਨਾਂ ਦੀ ਕਿਰਪਾ ਹੋ ਜੇ ਜੀ।
ਹਾਂ ਹਾਂ ਹਾਂ, ਹੂੰ,
ਬਾਕੀ CM ਸਾਹਿਬ ਦੀ ਸੋਚ ਦੇ ਸਿਰ ਤੇ ਹੈ ਜੀ ਦੇਖੋ।
ਵੀ ਉਹ ਕਰਨ ਤਾਂ ਜੀ।
ਹਾਂਜੀ ਹਾਂਜੀ।
ਕਿਹੜਾ ਪਿੰਡ ਦੱਸਿਆ ਤੁਸੀਂ ਆਪਣਾ?
ਆਪਣਾ ਚੰਗਾਲ ਪਿੰਡ ਹੈ ਜੀ।
ਚੰਗਾਲ ਪਿੰਡ, ਨਾਲ ਹੀ ਪਿੰਡ ਚੰਗਾਲ ਆ। ਚੰਗਾਲ, ਇਹ ਚੰਗਾਲ ਪਿੰਡ ਦੀ ਜ਼ਮੀਨ ਵੈਸੇ ਉਹ ਚ ਆ ਗਈ, ਹੱਦ ਚ ਆ ਗਈ ਜ਼ਮੀਨ ਇਹ?
ਹਾਂ, ਉਹ ਉੱਥੋਂ ਹੱਦ ਆ ਜੀ ਨਾਲ ਜੀ।
ਅੱਛਾ, ਉੱਥੋਂ ਹੱਦ ਆ ਇਹ ਮਸਤੂਆਣਾ ਸਾਹਿਬ ਦੀ,
ਹਾਂ, ਇਹ ਮਸਤਾਨਾ ਸਾਹਿਬ ਗੁਰੂ ਘਰ ਦੇ ਹੈ ਜੀ।
ਗੁਰੂ ਘਰ ਦੀ ਹੈ, ਠੀਕ। ਹੱਦ
ਇਹ ਬਾਬਾ ਦਰਸ਼ਨ ਸਿੰਘ ਜੀ ਨੇ ਇੱਥੇ ਜੀ ਆਪਣੇ ਮੁੱਖ ਉਹ ਨੇ ਕਰਦੇ ਧਰਦੇ।
ਉਹ ਮੁੱਖ ਕਰਤਾ ਧਰਤਾ ਨੇ, ਮਤਲਬ ਚੰਗਾਲ ਦੀ ਹੱਦ ਇਦੋਂ ਅੱਗੇ ਤੋਂ ਸ਼ੁਰੂ ਹੁੰਦੀ ਆ।
ਹਾਂਜੀ ਹਾਂ, ਆਹ ਚੰਗਾਲ ਹੀ ਆ ਗਏ ਜੀ, ਆਹ ਸਾਰੇ ਆਹ ਕੋਠੀ ਵੀ ਚੰਗਾਲ ਦੀ ਆ ਗਈ ਜੀ, ਇਹ ਵੀ ਸਾਰੇ ਆ ਗਏ ਜੀ।
ਆ ਚੰਗਾਲ ਹੀ ਆ, ਠੀਕ ਹੈ ਠੀਕ ਹੈ ਠੀਕ ਹੈ। ਤਾਂ ਇਹ ਪਿੰਡ ਦੇ ਲੋਕ ਨੇ, ਅਸੀਂ ਸੋਚਿਆ ਕਿ ਲੰਘ ਰਹੇ ਸੀ, ਮੁੱਖ ਮੰਤਰੀ ਸਾਹਿਬ ਨੂੰ ਯਾਦ ਜ਼ਰੂਰ ਕਰਵਾ ਦਈਏ ਕਿ ਜਨਾਬ ਜਿਹੜਾ ਦਾ ਤੁਸੀਂ ਨੀਂਹ ਪੱਥਰ 2022 ਦੇ ਵਿੱਚ ਧਰ ਕੇ ਗਏ ਸੀ, ਅੱਜ ਤੱਕ ਕੀ ਹੋਇਆ ਨਾ? ਜਾਂ ਤਾਂ ਇਹ ਆ ਕਿ ਭਾਈ ਇੱਥੇ ਕੋਈ ਸੀਮੈਂਟ ਵਾਲਾ, ਬਜਰੀ ਵਾਲਾ, ਸਰੀਏ ਵਾਲਾ, ਇੱਟਾਂ ਵਾਲਾ ਕੋਈ ਇੱਥੇ ਹੈ ਹੀ ਨਹੀਂ, ਕੋਈ ਮਿਸਤਰੀ ਨਹੀਂ ਮਿਲਦਾ, ਕੋਈ ਦਿਹਾੜੀ ਨਹੀਂ ਮਿਲਦੀ, ਕੋਈ ਮਜ਼ਦੂਰ ਨਹੀਂ ਮਿਲਦਾ, ਜਾਂ ਤਾਂ ਫਿਰ ਕਿਸੇ ਤਰ੍ਹਾਂ ਦੀ ਕਮੀ ਘਾਟ ਕਮੀ ਕਿਸੇ ਤਰ੍ਹਾਂ ਦੀ ਤਾਂ ਹੋ ਸਕਦੀ ਆ। ਪਿੰਡ ਵਾਸੀ ਕਹਿੰਦੇ ਨੇ ਕਿ ਸਾਡੇ ਪਿੰਡਾਂ 'ਚ ਆਸ ਬੱਝੀ ਸੀ ਸਾਡੇ ਪਿੰਡਾਂ ਨੂੰ ਕਿ ਜਿਸ ਵੇਲੇ 2022 ਦੇ ਵਿੱਚ ਮੁੱਖ ਮੰਤਰੀ ਸਾਹਿਬ ਐਲਾਨ ਕਰਕੇ ਗਏ ਸੀ, ਉਦੋਂ ਆਸ ਬੱਝੀ ਸੀ ਤੇ ਨੇੜਲੀਆਂ ਤੇੜਲੀਆਂ ਜ਼ਮੀਨਾਂ ਦੇ ਭਾਅ ਵੀ ਤੇਜ਼ ਹੋ ਗਏ ਸੀ। ਪਰ ਜਦੋਂ ਇਹ ਕੰਮ ਚੱਲਿਆ, ਠਰਮੇ ਬਹੁਤ ਜ਼ਿਆਦਾ ਠਰਮੇ ਦੇ ਨਾਲ ਚੱਲ ਰਿਹਾ। ਕਹਿੰਦੇ ਪਿਛਲੇ 1 ਸਾਲ 1.5 ਸਾਲ ਤੋਂ ਥੋੜਾ ਜਿਹਾ ਕੰਮ ਜਿਹੜਾ ਉਹ ਚੱਲ ਰਿਹਾ, ਪਰ ਬਹੁਤ ਜ਼ਿਆਦਾ ਰਫ਼ਤਾਰ ਦੀ ਜਿਹੜੀ ਆ ਉਹ ਬਹੁਤ ਜ਼ਿਆਦਾ ਕਮੀ ਆ। ਤਾਂ ਇੱਕ ਇਹ ਵੀ ਆ ਕਿ ਨੀਂਹ ਪੱਥਰ ਰੱਖਿਆ ਗਿਆ, ਸਿਰਫ ਨੀਂਹ ਪੱਥਰ ਦਾ ਨੀਂਹ ਪੱਥਰ ਬਣ ਕੇ ਹਾਲੇ ਤੱਕ ਜਿਹੜਾ ਹੋ ਰਹਿ ਗਿਆ। ਤੇ ਮੈਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ 2022 ਤੋਂ ਲੈ ਕੇ 25 ਤੱਕ ਇਹਦਾ ਕੰਮ ਚੱਲਿਆ, ਇਹ ਸਰਕਾਰ ਜਾਂਦਿਆਂ ਜਾਂਦਿਆਂ ਇਹ ਚੀਜ਼ਾਂ ਜਿਹੜੀਆਂ ਨੇ ਬਣਾ ਸਕਦੀ ਆ। ਕੀ ਮੁੱਖ ਮੰਤਰੀ ਸਾਹਿਬ ਦਾ ਰੱਖਿਆ ਹੋਇਆ ਨੀਂਹ ਪੱਥਰ ਸਿਰਫ ਨੀਂਹ ਪੱਥਰ ਬਣ ਕੇ ਰਹੂਗਾ ਜਾਂ ਫਿਰ ਜੈਸਾ ਉਹਨਾਂ ਨੇ ਕਿਹਾ ਮੈਡੀਕਲ ਕਾਲਜ ਦੇ ਰੂਪ ਦੇ ਵਿੱਚ ਤਬਦੀਲ ਵੀ ਹੋਊਗਾ? ਅਸੀਂ ਯਾਦ ਕਰਵਾਉਣ ਦੇ ਲਈ ਰਿਪੋਰਟ ਮੁੱਖ ਮੰਤਰੀ ਸਾਹਿਬ ਦੇ ਲਈ ਕੀਤੀ ਹੈ ਕਿ ਭਾਈ ਯਾਦ ਕਰਵਾਤਾ ਜਾਵੇ, ਮੁੱਖ ਮੰਤਰੀਓ ਪੰਜਾਬ ਦੇ ਬਹੁਤੇ ਕੰਮ ਤੁਹਾਡੇ ਹੁੰਦੇ ਨੇ, ਤੁਹਾਨੂੰ ਪੂਰਾ ਦਿਨ ਰੁੱਝੇ ਹੁੰਦੇ ਹੋ, ਤਾਂ ਸੋਚਿਆ ਕਿ ਤੁਸੀਂ ਭੁੱਲ ਗਏ ਹੋਵੋਗੇ, ਤਾਂ ਕਰਕੇ ਯਾਦ ਕਰਵਾਉਣ ਦੇ ਲਈ ਅੱਜ ਇੱਥੇ ਆ ਕੇ ਖੜੇ ਸੀ ਕਿ ਮੁੱਖ ਮੰਤਰੀ ਸਾਹਿਬ ਆਵਾਜ਼ਾਂ ਮਾਰ ਰਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੱਖਿਆ ਹੋਇਆ ਨੀਂਹ ਪੱਥਰ ਤੁਹਾਡੇ ਮੰਤਰੀਆਂ ਨੂੰ, ਐਮਐਲਏ ਨੂੰ, ਵਿਧਾਇਕਾਂ ਨੂੰ, ਸਭ ਨੂੰ ਆਵਾਜ਼ਾਂ ਮਾਰ ਰਿਹਾ ਕਿ ਭਾਈ ਮੇਰਾ ਹਾਲ ਵੀ ਕੋਈ ਪੁੱਛ ਲਓ, 2022 ਦੇ ਵਿੱਚ ਰੱਖ ਕੇ ਜਿਹੜਾ ਉਹ ਭੁੱਲ ਗਏ। ਜੁੜੇ ਰਹੋ RMB television ਦੇ ਨਾਲ। ਇਸ ਤੇ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।